ਸਤਿ ਸ਼੍ਰੀ ਅਕਾਲ ਜੀ। ਸੋ ਗੱਲ ਕਰਦੇ ਹਾਂ Barkat ਵੀਡੀਓ ਬਾਰੇ। ਜਿਵੇਂ ਕਿ ਪ੍ਰੀਤ ਦੀ ਮੰਮੀ ਨੇ ਹੌਲੀ ਜਿਹੀ ਪ੍ਰੀਤ ਦੇ ਪਰਸ ਵਿੱਚ ਪੈਸੇ ਪਾ ਦਿੱਤੇ ਤੇ ਪ੍ਰੀਤ ਨੂੰ ਉਸ ਬਾਰੇ ਪਤਾ ਵੀ ਨਹੀਂ ਲੱਗਦਾ। ਜਦ ਪ੍ਰੀਤ ਆਪਣੇ ਘਰ ਜਾ ਕੇ ਆਪਣਾ ਪਰਸ ਵੇਖਦੀ ਆ ਤੇ ਉਸਨੂੰ ਨਹੀਂ ਪਤਾ ਸੀ ਕਿ ਮੇਰੇ ਪਰਸ ਵਿੱਚ ਇੰਨੇ ਪੈਸੇ ਹੋਣਗੇ। ਉਹ ਪਰਸ ਵਿੱਕੀ ਦੇ ਸਾਹਮਣੇ ਹੀ ਫੋਲਣ ਲੱਗ ਜਾਂਦੀ ਆ ਤੇ ਪੈਸੇ ਵੇਖ ਕੇ ਬੜੀ ਹੈਰਾਨ ਹੁੰਦੀ ਆ ਤੇ ਵਿੱਕੀ ਨੂੰ ਪੁੱਛਦੀ ਆ ਕਿ ਮੇਰੇ ਪਰਸ ਵਿੱਚ ਇੰਨੇ ਪੈਸੇ ਕਿੱਥੋਂ ਆਏ? ਤੇ ਵਿੱਕੀ ਨੂੰ ਵੀ ਸੁੱਝ ਜਾਂਦੀ ਆ ਕਿ ਹੋ ਸਕਦਾ ਇਸਦੀ ਮੰਮੀ ਨੇ ਹੀ ਪਾਏ ਹੋਣ। ਤੇ ਵਿੱਕੀ ਬੜੀ ਚਲਾਕੀ ਨਾਲ ਕਹਿੰਦਾ ਹੈ ਕਿ ਪੈਸੇ ਮੈਂ ਹੀ ਤੇਰੇ ਪਰਸ ਵਿੱਚ ਪਾਏ ਸੀ, ਕਿਉਂਕਿ ਮੈਨੂੰ ਲੱਗਦਾ ਸੀ ਕਿ ਤੇਰੇ ਕੋਲ ਪੈਸੇ ਘੱਟ ਹੀ ਹੁੰਦੇ ਨੇ, ਮੈਂ ਸੋਚਿਆ ਚੱਲ ਤੂੰ ਵੀ ਕੁਛ ਸਮਾਨ ਵਗੈਰਾ ਲੈ ਲਿਆ ਕਰੇਂਗੀ। ਤੇ ਪ੍ਰੀਤ ਬੜੀ ਹੈਰਾਨ ਹੁੰਦੀ ਆ ਕਿ ਵਿੱਕੀ ਨੇ ਤਾਂ ਪਹਿਲਾਂ ਮੈਨੂੰ ਆਪਣੇ ਪੇਕੇ ਜਾਣ ਲੱਗਿਆਂ ਕਦੀ ਕੋਈ ਪੈਸਾ ਵੀ ਨਹੀਂ ਦਿੱਤਾ ਤੇ ਹੁਣ ਮੇਰੇ ਪਰਸ ਵਿੱਚ ਪੈਸੇ ਰੱਖਣ ਲੱਗ ਗਿਆ ਏ। ਵਿੱਕੀ ਚੰਗੀ ਤਰ੍ਹਾਂ ਜਾਣਦਾ ਸੀ ਕਿ ਪ੍ਰੀਤ ਦੀ ਮੰਮੀ ਨੇ ਪ੍ਰੀਤ ਨੂੰ ਨਹੀਂ ਦੱਸਿਆ ਹੋਣਾ ਤੇ ਉਹ ਸੋਚਦਾ ਹੈ ਕਿ ਪ੍ਰੀਤ ਨੂੰ ਉਸਨੇ ਦੱਸਣਾ ਵੀ ਨਹੀਂ, ਕਿਉਂਕਿ ਉਸਨੂੰ ਵੀ 25,000 ਰੁਪਈਆ ਉਸਨੇ ਪ੍ਰੀਤ ਤੋਂ ਚੋਰੀ ਹੀ ਦਿੱਤਾ ਏ ਤੇ ਇਹ ਵੀ ਕਿਹਾ ਹੈ ਕਿ ਕਿਸੇ ਨੂੰ ਨਾ ਦੱਸੀਂ। ਤੇ ਉਹ ਸੋਚਦਾ ਹੈ ਕਿ ਇਹ ਵੀ ਪੈਸਿਆਂ ਦਾ ਕ੍ਰੈਡਿਟ ਮੈਂ ਆਪ ਹੀ ਲੈ ਲੈਂਦਾ ਏ, ਕਿਹੜਾ ਪ੍ਰੀਤ ਦੀ ਮੰਮੀ ਨੇ ਪ੍ਰੀਤ ਨੂੰ ਪੁੱਛਣਾ ਤੇ ਨਾ ਹੀ ਪ੍ਰੀਤ ਨੇ ਦੱਸਣਾ। ਸੋ ਉੱਥੇ ਵੀ ਆਪ ਹੀ ਚੰਗਾ ਬਣ ਜਾਂਦਾ ਏ ਤੇ ਪ੍ਰੀਤ ਨੂੰ ਫੋਨ ਵੀ ਸਸਤਾ ਲੈ ਕੇ ਮਹਿੰਗਾ ਦੱਸ ਦਿੰਦਾ ਹੈ, ਕਿਉਂਕਿ ਉਸਨੂੰ ਪਤਾ ਹੈ ਕਿ ਉਸਦੀ ਸੱਸ ਨੇ 25,000 ਦਿੱਤਾ ਹੈ ਤੇ ਉਹ 10,000 ਵਿੱਚੋਂ ਰੱਖ ਕੇ 15,000 ਦਾ ਫੋਨ ਲੈ ਕੇ ਦੇ ਦਿੰਦਾ ਹੈ ਤੇ ਇਹ ਕਹਿ ਦਿੰਦਾ ਹੈ ਕਿ 25,000 ਦਾ ਫੋਨ ਆਇਆ ਹੈ। ਪ੍ਰੀਤ ਬਹੁਤ ਜ਼ਿਆਦਾ ਖੁਸ਼ ਹੁੰਦੀ ਆ ਫੋਨ ਦੇਖ ਕੇ, ਪਰ ਉਸਨੂੰ ਨਹੀਂ ਪਤਾ ਹੁੰਦਾ ਕਿ ਮੇਰੀ ਮਾਂ ਦੇ ਹੀ ਪੈਸੇ ਲੱਗ ਰਹੇ ਨੇ। ਉਹ ਸੋਚਦੀ ਆ ਕਿ ਵਿੱਕੀ ਹੁਣ ਲੱਗਦਾ ਸੱਚੀ ਉਹ ਬਦਲ ਗਿਆ, ਜਿਹੜਾ ਗੱਡੀ ਵੀ ਛੱਡ ਆਇਆ ਤੇ ਮੈਨੂੰ ਪੈਸੇ ਵੀ ਦੇਣ ਲੱਗ ਗਿਆ ਤੇ ਫੋਨ ਵੀ ਲੈ ਕੇ ਦੇ ਦਿੱਤਾ। ਪ੍ਰੀਤ ਤਾਂ ਬਹੁਤ ਖੁਸ਼ ਹੁੰਦੀ ਆ, ਪਰ ਵਿੱਕੀ ਦੇ ਚਾਰੇ ਪਾਸੇ ਹੀ ਮੌਜਾਂ ਲੱਗੀਆਂ ਹੋਈਆਂ ਨੇ। ਪਰ ਵਿੱਕੀ ਨੂੰ ਇੰਨਾ ਨਹੀਂ ਪਤਾ ਕਿ ਉਸਦੀ ਗੱਡੀ ਵਾਲਾ ਭੇਦ ਜਲਦੀ ਹੀ ਖੁੱਲ੍ਹ ਜਾਏਗਾ, ਕਿਉਂਕਿ ਵਿੱਕੀ ਚਲਾਕੀ ਨਾਲ ਗੱਡੀ ਤਾਂ ਉੱਥੇ ਲਾ ਆਇਆ, ਪਰ ਉਸਦਾ ਭੇਦ ਕੰਵਲ ਤੇ ਉਸਦਾ ਡੈਡੀ ਤੇ ਸੰਦੀਪ ਛੇਤੀ ਹੀ ਖੋਲ੍ਹ ਦੇਣਗੇ। ਪਰ ਉਹੀ ਪ੍ਰੀਤ ਦੀ ਮੰਮੀ ਜਿਹੜੀ ਵਿੱਕੀ ਦੀਆਂ ਗੱਲਾਂ ਵਿੱਚ ਆਉਂਦੀ ਆ। ਸੰਦੀਪ, ਕੰਵਲ ਤੇ ਉਸਦੇ ਡੈਡੀ ਨੂੰ ਵਿੱਕੀ ਦੀਆਂ ਗੱਲਾਂ ਬਾਰੇ ਸਾਰਾ ਪਤਾ ਹੈ ਕਿ ਉਹ ਕਿੰਨਾ ਲਾਲਚ ਕਰਦਾ ਹੈ ਤੇ ਕਿਵੇਂ ਚੀਜ਼ਾਂ ਠੱਗਦਾ ਹੈ। ਪਰ ਕੰਵਲ ਨੂੰ ਵੀ ਫਿਲਹਾਲ ਅਜੇ ਲੱਗ ਰਿਹਾ ਹੈ ਕਿ ਵਿੱਕੀ ਬਦਲ ਰਿਹਾ ਹੈ, ਪਰ ਜਦ ਉਹ ਘਰ ਜਾਏਗਾ ਤੇ ਗੱਡੀ ਸਟਾਰਟ ਕਰੇਗਾ, ਫਿਰ ਪਤਾ ਲੱਗੇਗਾ ਕਿ ਵਿੱਕੀ ਨੇ ਕੀ ਕਰਤੂਤ ਕੀਤੀ ਆ। ਤੇ ਉੱਥੇ ਹੀ ਕੰਵਲ ਨੂੰ ਸੋਨੂ ਇਹ ਗੱਲ ਕਹਿ ਵੀ ਦਿੰਦਾ ਹੈ ਕਿ ਗੱਡੀ ਤੁਹਾਡੀ ਖਰਾਬ ਸੀ। ਸੋ ਹੁਣ ਕੰਵਲ ਘਰੇ ਜਾ ਕੇ ਜਦ ਗੱਡੀ ਨੂੰ ਦੇਖੇਗਾ, ਫਿਰ ਪਤਾ ਲੱਗੂਗਾ ਕਿ ਗੱਡੀ ਦੇ ਵਿੱਚ ਕੀ ਨੁਕਸ ਸੀ ਤੇ ਕੀ ਨਹੀਂ। ਕੰਵਲ ਨੂੰ ਫਿਰ ਸਮਝ ਆਊਗੀ ਕਿ ਵਿੱਕੀ ਨੇ ਇਹ ਸਾਰਾ ਕੁਝ ਕਿਉਂ ਕੀਤਾ। ਸੋ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰਿਓ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ।